ਲਓ ਵੀ ਦੋਸਤੋ, ਅੱਜ ਇੱਕ ਤੁਹਾਨੂੰ ਪੁਰਾਣੀ ਜਿਹੜੀ ਆਪਣੀ ਪਰੰਪਰਾ ਸੀਗੀ ਉਹਦੇ ਨਾਲ ਤੁਹਾਨੂੰ ਜੋੜਨ ਜਾ ਰਹੇ ਹਾਂ ਅਸੀਂ ਫਿਰ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਪਿੱਤਲ ਦੇ ਭਾਂਡੇ ਹੋਇਆ ਕਰਦੇ ਸੀ, ਖਾਸ ਕਰਕੇ ਪਿੱਤਲ ਜਾਂ ਮਿੱਟੀ ਦੇ ਭਾਂਡੇ ਹੋਇਆ ਕਰਦੇ ਸੀਗੇ। ਅੱਜ ਉਹ ਭਾਂਡੇ ਅਲੋਪ ਹੋ ਗਏ ਕਿਉਂਕਿ ਸਟੀਲ ਤੇ ਸਿਲਵਰ ਦੇ ਭਾਂਡੇ ਉਹ ਚੱਲ ਪਏ ਨੇ, ਹੈ ਨਾ। ਤੇ ਅਸੀਂ ਸਾਡੇ ਵਿਚਕਾਰ ਬਾਈ ਜੀ ਹੈਗੇ ਨੇ ਜਿਹੜੇ ਕਿ ਭਾਂਡੇ ਕਲੀ ਕਰਦੇ ਸੀਗੇ ਤੇ ਬੜਾ ਹੋਕਾ ਵੀ ਸੋਹਣਾ ਲੱਗਦਾ ਸੀਗਾ, ਭਾਂਡੇ ਕਲੀ ਕਰਾ ਲਓ। ਤੇ ਅੱਜ ਉਹ ਆਵਾਜ਼ ਵੀ ਕਿਧਰੇ ਅਲੋਪ ਹੋ ਗਈ ਤੇ ਉਹ ਭਾਂਡੇ ਕਲੀ ਕਰਨ ਵਾਲੇ ਵੀ ਸਾਡੇ ਵੀਰ ਘਟਦੇ ਜਾ ਰਹੇ ਦਿਨ ਬ ਦਿਨ। ਤਾਂ ਸਾਡੇ ਵਿਚਕਾਰ ਬਾਈ ਜੀ ਨੇ। ਬਾਈ ਜੀ, ਕੀ ਨਾਂ ਤੁਹਾਡਾ?
ਦਰਸ਼ਨ ਲਾਲ।
ਦਰਸ਼ਨ ਲਾਲ ਜੀ। ਦਰਸ਼ਨ ਲਾਲ ਜੀ, ਤੁਸੀਂ ਭਾਂਡੇ ਕਲੀ ਕਰਨ ਦਾ ਮਤਲਬ ਤੁਹਾਡੇ ਪਰਿਵਾਰ ਦੇ ਵਿੱਚ ਹੀ ਜਾਂ ਕੀ ਇਹ ਕੀ ਦਾ ਕੀ ਜਿਹੜਾ ਹੈਗਾ ਜੀ?
ਇਹ ਸਾਡਾ ਭਾਈ ਵੱਡਾ ਕਰਦਾ ਸੀ ਉਹਦੇ ਨਾਲ ਅਸੀਂ ਕਰਨ ਲੱਗੇ ਹੁਣ।
ਜੀ, ਅੱਛਾ, ਤੁਹਾਡਾ ਵੱਡਾ ਭਾਈ ਕੰਮ ਕਰਦਾ ਸੀ, ਠੀਕ ਹੈ ਜੀ। ਤੇ ਇਹਦੇ ਇਹਦੇ ਕੀ ਕੀ ਫਿਰ ਆਪਾਂ ਨੂੰ ਬੈਨੀਫਿਟ ਨੇ ਜੀ ਭਾਂਡੇ ਕਲੀ ਕਰ?
ਇਹਦੇ ਬੈਨੀਫਿਟ ਇਹੀ ਹੈ ਵੀ ਪਿ- ਪਿੱਤਲ ਦੇ ਭਾਂਡੇ ਕੋਈ ਚੀਜ਼ ਨਹੀਂ ਖਰਾਬ ਹੁੰਦੀ, ਬਿਮਾਰੀ ਨਹੀਂ ਲੱਗਦੀ।
ਠੀਕ ਹੈ।
ਅਤੇ ਸਟੀ ਅਲਮੀਨੀਅਮ ਦੇ ਭਾਂਡੇ ਚਾਹ ਬਣਾਉਂਦੇ ਤਾਂ ਬਿਮਾਰੀ ਲੱਗਦੀ ਹੈ। ਸਟੀਲ ਦੇ ਭਾਂਡੇ ਚਾਹ ਬਣਾਵਾਂਗੇ ਤਾਂ ਖੱਟੀ ਖੱਟੀ ਅਤੇ ਕੌੜੀ ਕੌੜੀ ਹੁੰਦੀ ਹੈ।
ਠੀਕ ਹੈ ਜੀ।
ਹੈਂ।
ਯਾਨੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਜਿਹੜੇ ਭਾਂਡੇ ਇਹ ਪਿੱਤਲ ਦੇ ਨੇ ਇਹਨਾਂ ਨੂੰ ਯੂਜ਼ ਕੀਤਾ ਜਾਣਾ ਚਾਹੀਦਾ ਤੇ ਭਾਂਡੇ ਕਲੀ ਕਰਾ ਕੇ ਹੀ ਮਤਲਬ ਉਹ ਵਰਤੇ ਜਾਣੇ ਚਾਹੀਦੇ।
ਹੂੰ। ਹਾਂ, ਇਹਨਾਂ ਇਹ ਇਹੀ ਵਰਤਣੇ ਚਾਹੀਦੇ ਨੇ, ਵਰਤਣੇ ਚਾਹੀਦੇ।
ਜਿਵੇਂ ਕਿ ਪਰਾਤ ਪਈ ਹੈ ਨਾ ਤੇ ਮਤਲਬ ਪਤੀਲੀ ਹੈ, ਤਾਂ ਇਹਨਾਂ ਨੂੰ ਮਤਲਬ ਇਹ ਭਾਂਡੇ ਕਲੀ ਕਰਾ ਕੇ ਤਾਂ ਵਰਤੋ।
ਹਾਂ, ਕਲੀ ਕਰਾ ਕੇ ਵਰਤੋ। ਹਾਂ।
ਤਾਂ ਇਹਨਾਂ ਨਾਲ ਮਤਲਬ ਬਾਈ ਜੀ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਜਾਂ ਆਪਣੇ ਅੰਦਰ ਸਟੀਲ ਜਾਂ ਸਿਲਵਰ ਦੇ ਤੱਤ ਜਾਂਦੇ ਆ, ਤਾਂ ਜੇ ਇਹ ਆਪਣੇ ਵਿੱਚ ਇਹਨਾਂ ਦੇ ਤੱਤ ਜਾਣਗੇ ਤਾਂ ਲੋਹਾ ਦੀ ਘਾਟ ਹੁੰਦੀ ਹੈ, ਜਿਵੇਂ ਜਿਵੇਂ ਘਾਟਾਂ ਹੁੰਦੀਆਂ ਉਹ ਇਹ ਪੂਰੀਆਂ ਕਰਦਾ। ਤਾਂ ਸਾਰੇ ਹੀ ਦੋਸਤਾਂ ਨੂੰ ਇਹ ਹੈ ਵੀ ਆਪਾਂ ਇਸ ਤਰ੍ਹਾਂ ਦੀਆਂ ਮਤਲਬ ਜਿਹੜੇ ਭਾਂਡੇ ਜ਼ਰੂਰ ਵਰਤੇ ਜਾਣ। ਤਾਂ ਸਾਰੇ ਦੋਸਤਾਂ ਨੂੰ ਮੈਂ ਬੇਨਤੀ ਜ਼ਰੂਰ ਕਰੂੰਗਾ, ਕਿਉਂਕਿ ਜਿਹੜਾ ਸਾਡਾ ਅਸੀਂ ਚੈਨਲ ਬਣਾਇਆ ਇਸ ਤਰ੍ਹਾਂ ਦੇ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਲਾਜ਼ਮੀ ਕਰੋ ਜੀ ਤੁਸੀਂ। ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਜਿਹੜੀ ਇਹ ਵੀਡੀਓ ਹੈ ਇਹ ਕਿਸ ਤਰ੍ਹਾਂ ਦੀ ਲੱਗੀ ਜੀ। ਕਿਸੇ ਵੀ ਵੀਰ ਭਾਈ ਨੇ ਭਾਂਡੇ ਕਲੀ ਕਰਾਉਣੇ ਹੋਣ ਤਾਂ ਬਾਈ ਜੀ ਦਾ ਐਡਰੈਸ ਤੁਹਾਨੂੰ ਦੱਸ ਦਿੰਦੇ ਹਾਂ ਅਸੀਂ: ਗੋਪਾਲ ਨਗਰ, ਗਲੀ ਨੰਬਰ ਅੱਠ, ਬਠਿੰਡਾ, ਪਚਾਨਵੇਂ ਨੌ ਸੌ ਅਠਾਈ ਚੁਰਾਸੀ ਤਿੰਨ ਸੌ ਸੰਤਾਲੀ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ।